ਜੇ ਕਿਸਾਨ ਦੀ ਗੱਲ ਆਈ, ਗਰੀਬ ਦੀ ਗੱਲ ਆਈ, ਮਜ਼ਦੂਰ ਦੀ ਗੱਲ ਆਈ, ਪੰਜਾਬ ਦੀ ਗੱਲ ਆਈ, ਖਾਲਸਾ ਪੰਥ ਦੀ ਕੋਈ ਗੱਲ ਆਈ, ਅੱਗੇ ਹੋ ਕੇ Akali Dal ਖੜਾ ਰਿਹਾ। ਪਰ ਅੱਜ ਕਮਜ਼ੋਰ ਕਰਤਾ ਇਹਨਾਂ ਇਹਨਾਂ ਬੰਦਿਆਂ ਦੇ ਕਹਿਣ ਤੇ। ਤੇ ਹੋਇਆ ਕੀ ਹੁਣ? ਤੁਸੀਂ ਕਮਜ਼ੋਰ ਆਪਣੀ ਫੌਜ ਕਰਤੀ ਤੇ ਅੱਜ ਤੁਹਾਡੇ ਧਰਮ ਤੇ ਹਮਲਾ ਹੋਣ ਲੱਗ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਜਿਹੜੀ ਹਿੰਮਤ ਨਹੀਂ ਸੀ ਕਿਸੇ ਦੀ ਤੋਂ ਹੱਥ ਲਾਉਣ ਦੀ, ਉਹ ਵੀ ਤੋੜ ਦਿੱਤਾ। ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ, ਪਟਨਾ ਸਾਹਿਬ ਤਖਤ ਸਾਹਿਬ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਰ ਲਿਆ, ਤੇ ਹੁਣ ਐਸਜੀਪੀਸੀ ਤੇ ਕਰਨ ਲੱਗੇ ਸੀ। ਆ ਦੋ ਵਾਰ ਮੈਂ ਕਹਿੰਦਾ ਬਹਾਦਰ ਮੈਂਬਰ ਬੈਠੇ ਇੱਥੇ, ਲਾਲਚਾਂ ਦਿੰਦੇ ਸੀ ਕੀ ਤੁਸੀਂ ਆ ਜਾਓ ਸਾਡੇ ਨਾਲ, ਪਰ ਡਟ ਕੇ ਖੜੇ ਰਹੇ। ਇੱਥੋਂ ਤੱਕ ਆ ਗਏ ਤੁਹਾਡੇ ਕੋਲੇ। ਜੇ ਹਲੇ ਵੀ ਆਪਣੀ ਫੌਜ ਨੂੰ ਨਹੀਂ ਤਗੜਾ ਕੀਤਾ, ਫਿਰ ਪਾਣੀ ਉੱਤੋਂ ਦੀ ਟੱਪ ਜੂ ਤੇ ਆਪਣਾ ਕੋਈ ਬਚਣਾ ਨਹੀਂ। ਆਪਣਾ ਪੰਜਾਬ ਹੈ, ਆਪਣਾ ਪੰਜਾਬ ਹੈ, ਰਹਿਣਾ ਇੱਥੇ ਹੈ। ਹੁਣ ਤਾਂ ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ ਨੇ ਵੀ ਕਹਿਤਾ ਸੀ ਕਿਸੇ ਨੂੰ ਬਾਹਰੋਂ ਲੈਣਾ ਨਹੀਂ। ਕਿੱਥੇ ਜਾਣਗੇ ਤੁਹਾਡੇ ਬੱਚੇ? ਇੱਥੇ ਹੀ ਜੇ ਤਰੱਕੀ ਹੋਊਗੀ ਇੱਥੇ ਪੰਜਾਬ 'ਚ, ਤਾਂ ਹੀ ਆਪਣੇ ਬੱਚੇ ਇੱਥੇ ਖੁਸ਼ ਰਹਿਣਗੇ, ਤਾਂ ਹੀ ਤੁਹਾਡੀ ਤਰੱਕੀ ਹੋਊਗੀ। ਤੇ ਤਰੱਕੀ ਕਰਾਉਣ ਵਾਲਾ ਇੱਕੋ ਇੱਕ ਹੈ, ਸ਼੍ਰੋਮਣੀ Akali Dal. ਤਜਰਬੇ ਕਰ ਲਏ ਆਪਾਂ, ਦੇਖ ਲਿਆ ਬਦਲਾਅ, ਦੇਖ ਲਿਆ ਕਾਂਗਰਸੀ ਨੂੰ, ਹੁਣ ਕਿੰਨੇ ਤਜਰਬੇ ਕਰਾਂਗੇ? ਹੁਣ ਫਿਰ ਤੋਂ ਆਉਣਗੇ ਤੁਹਾਡੇ ਕੋਲੇ ਕਾਂਗਰਸੀ, ਕਹਿਣਗੇ ਆਹ ਦੇਵਾਂਗੇ, ਆਹ ਦੇਵਾਂਗੇ, ਆਹ ਦੇਵਾਂਗੇ। ਡੱਕਾ ਨਹੀਂ ਦੇਣਾ, ਕਿਉਂਕਿ ਪਹਿਲਾਂ ਪੰਜਾਹ ਸਾਲ ਦਾ ਇਤਿਹਾਸ ਦੇਖ ਲਓ। ਹੁਣ ਝਾੜੂ ਵਾਲੇ ਵੀ ਕਹਿਣਗੇ, ਕੋਈ ਨਾ ਕੋਈ ਡਰਾਮਾ ਕਰਨਗੇ।